ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ, ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਤਸੱਲੀ ਆਪਣੀ ਇੱਥੋਂ ਕਰਕੇ ਖੜੋ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਮਾਲ ਵੀ ਆਪਣਾ ਮੰਨ ਲਓ ਵੀ ਇੱਕ ਘੰਟੇ ਦੇ ਵਿੱਚ ਵਿੱਚ ਸਾਰਾ ਮਾਲ ਵਿਕ ਗਿਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਹੈਗੀਆਂ ਦੋ ਤਿੰਨ ਮੱਝਾਂ ਹਨਾ?
ਅੱਜ ਦੋ ਤਿੰਨ ਮੱਝਾਂ ਹੀ ਹਰਪ੍ਰੀਤ ਜੀ, ਉਹਦਾ ਵੀ ਇੱਕ ਦਾ ਸੌਦਾ ਹੋਇਆ ਹੀ ਆ।
ਠੀਕ ਆ।
ਹਾਂ, ਉਹ ਵੀ ਮਾੜੀ ਵੀਡੀਓ ਦਿਖਾ ਦਿੰਦੇ, ਸੌਦਾ ਤੇ ਹੋਇਆ।
ਉਹ ਕੱਚੀ ਪੱਕੀ ਜੀ ਹੋਈ ਆ ਹਨਾ?
ਹਾਂ, ਕੱਚੀ ਪੱਕੀ ਹੋਈ ਆ, ਵੀਰ ਹੁਣੀ ਆਏ, ਚੋਈਆਂ ਚੋਈਆਂ ਹੋ ਗਈਆਂ।
ਅੱਛਾ, ਉਹਦੀ ਚਵਾਈ ਹੋ ਗਈ ਹੈ।
ਹੋ ਗਈ, ਹੋ ਗਈ ਵੀਰ ਜੀ, ਹੋ ਗਈ।
ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਤੇਰਾ ਨਾਮ ਦੱਸ ਦੇ ਇੱਕ ਵਾਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਲਾਗੇ ਅਟਾਰੀ ਵਾਹਗਾ ਬਾਰਡਰ।
ਲਾਗੇ ਤੋਂ 6 ਕਿਲੋਮੀਟਰ ਹਰਪ੍ਰੀਤ ਅਟਾਰੀ ਆ ਤੇ 6 ਕਿਲੋਮੀਟਰ ਆਪਣੇ ਚੋਗਾਵਾਂ ਚ ਘਰ ਪੈਂਦੇ ਆਪਾਂ।
ਫੋਨ ਨੰਬਰ ਬੋਲ ਦਿਓ।
91454945।
ਤੇ ਆ ਜਿਹੜੀ ਹੁਣ ਮੱਝ ਜੇ, ਇਹਦੇ ਬਾਰੇ ਦੱਸ ਦਿਓ।
ਇਹ ਹਰਪ੍ਰੀਤ ਦੂਜਾ ਸੂਆ ਸੂਈ, ਇਹ ਤੀਜਾ ਸੂਆ ਸੂਈ ਆ।
ਅੱਛਾ।
ਮੱਝ ਕਾਹਦੀ, ਇਹ ਰਾਜਾ ਮੱਝ ਸੀ, ਆਪਣੇ ਕੋਲ ਮੱਝ ਗਈ ਸੀ ਪਹਿਲੇ ਸੂਏ।
ਅੱਛਾ। ਅੱਛਾ।
ਆਪਾਂ ਉਦੋਂ ਵੇਚੀ 1,08,000 ਦੀ। ਤੇ ਬੰਦਿਆਂ ਨੇ ਹਿਸਾਬ ਲਾ ਲਓ ਵੀ ਆਹ ਵੇਖੋ ਹੁਣ ਕਿਹੋ ਜਿਹੀ ਕਰਤੀ ਹੈ।
ਹਾਂਜੀ। ਹਾਂਜੀ, ਸਾਂਭਦੇ ਨੀ, ਚੀਜ਼ਾਂ ਚੰਗੀਆਂ ਹੁੰਦੀਆਂ ਕਈ ਵਾਰੀ।
ਹੈਂ, ਸਾਹ ਦੇ ਨਹੀਂ ਤੇ ਦੁੱਧ ਹਰਪ੍ਰੀਤ ਲੀਟਰ ਵਾਲਾ 15-16 ਕਿਲੋ ਬਣਾ ਕੇ ਦਿੱਤਾ ਸੀ।
ਅੱਛਾ।
ਕੋਈ ਸਾਂਭ ਵਾਲਾ ਫਿਰ ਵੀ ਲੈ ਜੇ ਨਾ, ਫਿਰ ਵੀ ਮੈਂ ਹਿਸਾਬ ਲਾ ਵੀ 12-11 ਕਿਲੋ ਦੁੱਧ ਕਰੀ, ਉਹ ਆਈਟਮ 9 ਕਿਲੋ ਪਾਣੀ ਵਰਗਾ ਦੁੱਧ ਜੀ, ਮਹੀਨੇ ਦੀ ਸੂਈ, ਮਗਰ ਕੱਟਾ ਜੀ ਇਹਦੇ।
ਹਾਂਜੀ। ਕਿਹੜਾ ਕੱਟਾ ਜੀ ਇਹਦਾ?
ਆਹ ਬੋਰੀ ਆ, ਬੋਰੀ ਵਲੇਟੀ।
ਉਹ ਬੈਠਾ ਜਿਹੜਾ ਬੱਚਾ।
ਹਾਂ, ਉਹ ਬੈਠਾ ਰਵੀ ਜੀ।
ਆਹ ਵਾਲਾ ਬੱਚਾ ਜੇ ਇਹਦਾ।
ਹਾਂ,
ਬੱਚੇ ਦੋਵੇਂ ਚਲੋ ਨਿੱਘੇ ਜਿਹੇ ਹੋ ਕੇ ਬੈਠੇ ਆ ਤੂੜੀ ਦੇ ਉੱਤੇ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਕੋਈ ਸਾਂਭ ਵਾਲਾ ਹਰਪ੍ਰੀਤ ਲੈ ਜੇ ਨਾ, ਤੇ ਫੇਰ ਤੇ ਮੈਂ ਨਾ ਨਜ਼ਾਰੇ ਬਾਅਦ ਮਿਲ ਜਾਣੇ।
ਹਾਂਜੀ। ਹੁਣ ਉਤਰਾ 9 ਲੀਟਰ ਹੈਗਾ ਜੀ ਦੁੱਧ।
9 ਲੀਟਰ ਖੁੱਲਾ ਡੁੱਲਾ ਹੁਣ ਤੇ।
ਹੁਣ ਇਹ ਆ ਵੀ ਚਲੋ ਗਾੜੀ ਸਟਾਲੇ ਸਟੂਲੇ ਚੱਲ ਪੈਣੇ ਆ, ਪਰ ਇਹ ਆ ਵੀ ਚਲੋ ਪਸ਼ੂ ਸਾਂਭਣੇ ਵੀ ਚਾਹੀਦੇ ਆ ਜੇ ਆਪਾਂ ਲੈ ਜਾਂਦੇ ਆ ਤੇ।
ਹਰਪ੍ਰੀਤ ਲੋਕੀ ਸਾਂਭਦੇ ਨਹੀਂ ਆ।
ਹਾਂਜੀ। ਮੱਝ ਦਾ ਜਿਹੜਾ ਉਤਰਾ ਸਟਰਕਚਰ ਚੰਗਾ ਵਾ, ਬਸ ਇਹ ਆ ਵੀ ਆਪਣੀ ਜਿਹੜੀ ਆ ਕੁਛ ਕਮੀਆਂ ਕਰਕੇ ਜਿਹੜੀ ਵਾ ਪੂਰੀ ਰਾਜੀ ਨਹੀਂ ਹੋਈ ਮੱਝ, ਨਹੀਂ ਤੇ ਪੂਰੀ ਰਾਜੀ ਹੁੰਦੀ ਤੇ ਪੂਰੀ ਤਗੜੀ ਮੱਝ ਲੱਗਣੀ ਸੀ ਇਹ।
ਚਵਾ ਪਸਮਾ ਹਰਪ੍ਰੀਤ ਜੀ ਇੱਕ ਨੰਬਰ ਦਾ।
ਹਾਂ ਦੇ ਸਾਡੇ ਥਣ ਦੇ ਲਾਗੇ ਤੋਂ।
ਡਰਦੀ ਥੋੜਾ ਜਿਹਾ।
ਕਈ ਵਾਰੀ ਕਈ ਵੀਰ ਸਾਂਭਣ ਵਾਲੇ ਹੁੰਦੇ ਆ ਤੇ ਪਸ਼ੂ ਨਹੀਂ ਦੁੱਧ ਵਾਲਾ ਹੁੰਦਾ, ਤੇ ਕਈ ਵਾਰੀ ਪਸ਼ੂ ਦੁੱਧ ਵਾਲਾ ਹੁੰਦਾ ਤੇ ਉਹਨਾਂ ਨੇ ਵੀਰ ਸਾਂਭਦੇ ਤੇ।
ਦੁੱਧ ਵਾਲਾ ਹੁੰਦਾ। ਮੈਂ ਨਾ ਹਰਪ੍ਰੀਤ ਜੀ, ਮੈਨੂੰ ਉਹਨਾਂ ਨੇ ਜਦੋਂ ਕੱਲ ਫੋਨ ਕੀਤਾ ਨਾ ਵੀ ਤੇਰੇ ਲਈ ਝੋਟੀ ਵੇਚਣੀ ਆ, ਮੈਂ ਬੜੇ ਚਾਅ ਨਾਲ ਗਿਆ, ਮੈਂ ਕਿਹਾ ਅੱਗੇ ਦੀ ਰਾਜੀ ਹੋਣੀ ਆ ਤੇ ਵੱਧ ਰੁਪਈਆ ਨਾਲ ਵਟਾਂਗੇ।
ਹਾਂਜੀ। ਹਾਂਜੀ।
ਤੇ ਜਦੋਂ ਵੇਖਿਆ ਜਾ ਕੇ ਤੇ ਮੈਂ ਕਿਹਾ ਗੁਰੂ ਇਹਦੇ ਪੱਲੇ ਨਹੀਂ ਤੋਂ ਕੋ ਰਹਿਣ ਦਿੱਤਾ ਤੇ।
ਹਾਂਜੀ। ਹਾਂਜੀ।
ਹਾਂ, ਪੈਸੇ ਫਿਰ ਤੁਹਾਨੂੰ ਪਤਾ ਉਸ ਹਿਸਾਬ ਨਾਲ ਹੀ ਦੇਣੇ ਪਏ ਆਪਾਂ ਨੂੰ।
ਤੇ ਫਿਰ ਪੈਸੇ ਵੀ ਚਲੋ ਉਸ ਹਿਸਾਬ ਨਾਲ ਵੱਟੇ ਹੋਣੇ, ਤੇ ਹੁਣ ਵੀ ਉਸ ਹਿਸਾਬ ਨਾਲ ਦੇ ਦਈਏ ਆਪਾਂ।
ਹਾਂ, ਹੁਣ ਆਪਾਂ ਹਰਪ੍ਰੀਤ ਜੀ ਜਿਹੜੀ 65,000 ਦੀ ਦੇ ਦਈਏ।
62,000 ਦੀ ਪਹੁੰਚ ਕਰ ਦਈਏ।
ਹਾਂ,
62,000 ਦੀ ਪਹੁੰਚ ਕਰਦਾ 100 ਕਿਲੋਮੀਟਰ ਤੱਕ।
65 62,000 ਦੀ ਕਰ ਦਈਏ।
ਹਾਂਜੀ
62 ਦੀ ਨਾ ਕਰੀਏ ਹਰਪ੍ਰੀਤ ਜੀ, ਕੋਈ ਸਾਹਮਣਾ ਲੈ ਜੇ ਇਹਨਾਂ ਦੀ ਯਾਦ ਕਰੂਗਾ।
ਹਾਂਜੀ, 100 ਕਿਲੋਮੀਟਰ ਤੱਕ।
ਪੂਰੇ 60 ਦੀ ਪਹੁੰਚ ਕਰੀਏ 100 ਕਿਲੋਮੀਟਰ ਤੱਕ।
ਫੋਨ ਲਾਵੇ ਕੋਈ, ਉਹ 'ਚੋਂ ਵੀ ਮਾਨਤਾਨ ਹੋ ਜਾਊਗਾ ਹਨਾ।
ਕੋਈ ਨਹੀਂ ਹਰਪ੍ਰੀਤ ਕਰ ਦਾਂਗੇ, ਪਰ ਮੇਰਾ ਵੀਰ ਲਵੇ ਕੋਈ ਸਾਹਮਣ ਵਾਲਾ, ਕੋਈ ਸਾਹਮਣ ਵਾਲਾ ਲੈ ਜਾਣਾ ਹਰਪ੍ਰੀਤ ਜੀ।
ਲਾਵੇ ਕੋਈ ਸਾਂਭਣ ਵਾਲਾ। ਹਾਂਜੀ
ਤੇ ਜਿੱਦਣ ਮੱਝ ਫੇਰ ਗੱਭਣ ਤੋਕੜ ਗਾਂਹ ਹੋ ਜੂਗੀ ਨਾ, 50,000 ਦੀ ਫੇਰ ਆਪਣੀ ਹੋ ਗਈ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਪੂਰੇ 50,000 ਦੀ ਫੇਰ ਲੈ ਆਵਾਂਗੇ ਆਪਾਂ ਫੇਰ।
ਸੂਆ ਚੋ ਕੇ ਵੀ।
ਹਾਂ, ਸੂਆ ਚੋਗੇ ਵੀ।
ਠੀਕ ਹੈ ਜੀ।
ਹਾਂ, ਹੈਗੀ ਝੋਟੀ ਹੈ, ਕੋਈ ਬੁੱਢੜ ਨਹੀਂ ਆ।
ਤੇ ਹਾਂਜੀ ਹਾਂਜੀ, ਤੇ ਆ ਜਿਹੜੀ ਜੇ
ਹਾਂ, ਇਹ ਝੋਟੀ ਪਹਿਲਾ ਸੂਆ ਹਰਪ੍ਰੀਤ ਜੀ ਸੂਈ ਆ, ਬਿਲਕੁਲ ਤਾਜੀ ਸੂਈ, ਬਿਲਕੁਲ ਤਾਜੀ।
ਤਾਜੀ ਸੂਈ ਹੈ ਹਨਾ,
ਅਜੇ ਆਓ ਗੰਢ ਜੀ।
ਅਜੇ ਉਤਰਾਂ ਹੀ ਲਿਬੜੀ ਲੁਬੜੀ ਆ ਮਗਰੋਂ। ਤੇ ਆ ਬਿਲਕੁਲ ਕੂਲਾ ਹੀ ਬੱਚਾ ਜਿਹੜਾ ਇਹ।
ਹਾਂਜੀ ਹਾਂਜੀ, ਕੂਲਾ ਜਿਹਾ ਕੱਟੀ ਹੈ ਮਗਰ ਵੀ ਐ ਠੰਡ ਜੀ ਮੈਨੂੰ ਹੁੰਦਾ ਬੱਚੇ।
ਕੋਈ ਨਹੀਂ, ਰਹਿਣ ਦੋ ਵੀ, ਠੀਕ ਹੈ। ਨਿੱਘੇ ਜਿਹੇ ਹੋਏ ਆ।
ਹਾਂਜੀ ਹਾਂਜੀ,
ਤੇ ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹ ਪਰਸੋਂ ਦੀ ਹਰਪ੍ਰੀਤ ਜੀ ਸੂਈ ਆ। ਆ ਟਾਈਮ 9 ਕਿਲੋ ਬੋਲਾ ਹੋਊ ਹਾਜ਼ਰ ਨਾਜ਼ਰ।
ਅੱਛਾ ਅੱਛਾ,
ਹਾਂ,
ਦੁੱਧ ਇਹ ਵੀ ਚੰਗਾ ਭਰੀ ਜਾਊਗੀ ਉਤਰ
ਚੰਗਾ ਭਲਾ ਪੂਰੀ ਵੱਡੀ ਝੋਟੀ ਹਰਪ੍ਰੀਤ ਜੀ।
ਅਜੇ। ਬਾਕੀ ਸਵੇਰੋਂ ਸਵੇਰ ਦਾ ਟਾਈਮ ਹੈ, ਜੇ ਨਵਾਈਆਂ ਨਵਾਈਆਂ ਵੀ ਨਹੀਂ ਆ। ਤੇ ਬਾਕੀ ਆ ਥਣ ਇਹਦੇ ਵੀ ਆਪਾਂ ਲਾਗੇ ਤੋਂ ਦੇਖ ਸਕਦੇ ਆ। ਥਣ ਜਿਹੜਾ ਕਾਫੀ ਪਿਆਰਾ ਵਾ ਜਿਹੜਾ,
ਹਰ ਵੀ ਪਸਮ ਕੇ ਥਣ ਬੜਾ ਲੰਮਾ ਕਰਦੀ ਏ,
ਬਾਕੀ ਇਹ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਹੈ।
ਚਵਾਈ ਦਾ ਥਣ ਤੇ ਬੜਾ ਏ।
ਥਣ ਜਿਹੜਾ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ।
ਹਾਂਜੀ ਹਾਂਜੀ, ਥਣ ਤੇ
ਤੇ ਦੁੱਧ ਕਿੰਨਾ ਕੁ ਵਿੱਚ ਹੀ ਕਰੀ ਜਾਊਗੀ ਉਤਰਾ ਹੀ?
ਦੁੱਧ ਹਰਪ੍ਰੀਤ ਜਿਹੜੇ ਹਿਸਾਬ ਨਾਲ ਮੈਂ ਤੁਰੀ ਆ ਨਾ ਬੋਲੇ ਤੋਂ, ਬਹੁਤਾ ਨਹੀਂ, ਮਤਲਬ 11-12 ਕਿਲੋ ਪਹਿਲੇ ਸੂਏ ਭਰੀ ਜਾਣਾ ਨੇ।
ਹਾਂਜੀ, ਤੇ ਮੁੱਲ ਇਹਦਾ
ਮੁੱਲ ਹਰਪ੍ਰੀਤ 85,000 ਦੇ ਦਈਏ,
80,000 ਚ ਪਹੁੰਚ ਕਰਦਾ ਇਹਦੀ।
80 ਜੀ ਨਾਲ ਪਹੁੰਚ ਕਰੀਏ। ਹਾਂ ਨਾ ਹਰਪ੍ਰੀਤ ਜਿਹੜੀ ਪੂਰੇ 75 ਦੀ ਪਹੁੰਚ ਕਰੀਏ, 75 ਦੀ, ਪਰ ਇੰਨੇ ਦੀ ਝੋਟੀ ਕੋਈ ਦਿੰਦਾ ਨਹੀਂ।
ਅੱਛਾ, 75,000 ਦੀ ਪਹੁੰਚ ਕਰੋਗੇ। ਤੇ ਪਹਿਲਾ ਸੂਆ ਤਾਜੀ ਸੂਈ ਝੋਟੀ ਹੈ ਨਾ।
ਤਾਜੀ ਤਾਜੀ ਸੂਈ ਮਗਰ ਕੱਟੀ।
ਠੀਕ ਹੈ ਜੀ, ਮਗਰ ਵੀ ਕੱਟੀ ਹੈ ਇਹਦੇ।
ਹਾਂਜੀ ਹਾਂਜੀ,
ਤੇ ਆਹ ਮੱਝ ਦਾ ਸੌਦਾ ਹੋ ਗਿਆ ਉਤਰਾ, ਚਵਾਈ ਕਰਤੀ ਹੈ ਨਾ ਇਹਦੀ।
ਇਹਦਾ ਸੌਦਾ ਹੋ ਗਿਆ ਹਰਪ੍ਰੀਤ ਜੀ, ਚਵਾਈ ਕਰਾਤੀ ਹਰਪ੍ਰੀਤ ਜੀ।
ਭਾਜੀ ਹੁਣੇ ਬੈਠੇ ਆ ਬਾਹਰ, ਉਹਨਾਂ ਨੇ ਲਈ ਆ।
ਹਾਂਜੀ ਹਾਂਜੀ,
ਤੇ ਵੇਚਣ ਵਾਲੇ ਵੀਰਾਂ ਨੇ ਲਈ ਆ।
ਆ ਵੇਚਣ ਵਾਲਿਆਂ ਨੇ ਲਈ ਹਰਪ੍ਰੀਤ ਜੀ।
ਅੱਛਾ, ਦਿਖਾਉਣੀ ਹੈ ਵੀ?
ਹਾਂਜੀ ਹਾਂਜੀ, ਦਿਖਾ ਦਿਓ ਤੋੜ ਕੇ ਮਾੜਾ ਜੀ, ਵੇਚਣ ਵਾਲਿਆਂ ਨੇ ਲਈ।
ਚਲੋ ਤੋਰ ਕੇ ਦਿਖਾ ਦਿਓ ਇੱਕ ਵਾਰੀ। ਇਹਦੇ ਜੀ ਹੁਣੇ ਚਵਾਈ ਕੀਤੀ ਆ। ਇੱਧਰ ਆ ਬੈਠੇ ਭਾਜੀ ਹੁਣੇ, ਇਹਨਾਂ ਲਈ ਆ।
ਹਰਪ੍ਰੀਤ ਜੀ ਆਓ ਵੀ ਥਾਣੇਦਾਰ ਸਾਹਿਬ ਨਾਲ ਲਈ ਆ ਮੱਝ।
ਹਾਂਜੀ, ਉਹ ਥਾਣੇਦਾਰ ਸਾਹਿਬ ਨੇ ਲਈ ਆ, ਬੈਠੇ ਆ।
ਹਾਂਜੀ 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 ਹਾਂਜੀ,
ਉਹਨਾਂ ਦਾ ਰੇਟ ਪੁੱਛ ਲਈਏ ਤਾਂ ਕਿ ਤੁਸੀਂ ਦੱਸ ਦੋਗੇ?
ਨਹੀਂ ਉਹਨਾਂ ਨੂੰ ਪੁੱਛ ਲਓ ਭਾਜੀ, ਉਹਨਾਂ ਨੂੰ ਪੁੱਛ ਲਓ।
ਆਜੋ ਥਾਣੇਦਾਰ ਸਾਹਿਬ, ਤੁਸੀਂ ਦੱਸ ਦਿਓ ਇਹਦਾ ਰੇਟ ਫਿਰ ਕੀ।
ਤੁਸੀਂ ਪੁੱਛ ਲਿਓ।
ਭਾਜੀ ਹੋਣੀ ਕਹਿੰਦੇ ਵੀ ਤੁਸੀਂ ਆਪ ਹੀ ਦੱਸ ਦਿਓ।
ਅਸੀਂ ਆ ਵੀ ਦੱਸ ਕੇ ਕੈਮਰੇ ਗਾੜੀ ਉਹ ਸੰਗਦਾ ਆ।
ਹਾਂਜੀ।
ਹਾਂਜੀ ਹਾਂਜੀ। ਇਹ ਹਰਪ੍ਰੀਤ ਜੀ ਆਪਾਂ ਜਿਹੜੀ ਦੇ ਦੇਣੇ 75 ਦੀ ਦੇ ਦਈਏ।
ਬਾਕੀ ਵਿੱਚ ਮਾਨਤਾਨ ਹੋ ਜਾਊਗਾ ਹਨਾ।
ਦੋ ਘੱਟ 70 ਦੀ ਹਰਪ੍ਰੀਤ ਜੀ ਹੋ ਜੂਗੀ।
ਅੱਛਾ।
ਪਹੁੰਚ ਉਹਨਾਂ ਦੀ ਹੋਊਗੀ।
ਅੱਛਾ, ਪਹੁੰਚ ਵੀ ਕਰ ਦੇਣਗੇ।
ਪਹੁੰਚ ਵੀ ਕਰ ਦਾਂਗੇ ਹਰਪ੍ਰੀਤ ਜੀ।
ਤੇ ਦੁੱਧ?
ਦੁੱਧ ਹਰਪ੍ਰੀਤ 11 ਕਿਲੋ ਉਹਨਾਂ ਨੂੰ ਬਣਾ ਕੇ ਦਿੱਤਾ ਆਪਾਂ।
ਅੱਛਾ, ਉਹ ਤੇ ਚਲੋ ਕੋਈ ਚੋ ਕੇ ਲੈ ਜੇ ਹਨਾ।
ਹਾਂ, ਚੋ ਕੇ ਕੋਈ ਲੈ ਜੇ, ਜਿੱਦਾਂ ਮਰਜ਼ੀ ਚੋ ਕੇ ਲੈ ਜੇ। ਉਹਨਾਂ ਨੂੰ ਵੀ ਰਾਤੀ ਚਵਾਤੀ, ਸਵੇਰੇ ਹੀ ਚਵਾਤੀ ਹੈ।
ਤੇ ਬੱਚਾ ਇਹਦਾ?
ਬੱਚਾ ਤਾਂ ਮਰ ਗਿਆ, ਉਹ ਬੂਛੀ ਤੇ ਮਿਲਦੀ ਹੈ।
ਅੱਛਾ, ਉਹ ਬੂਸ਼ੀ ਤੇ ਆ।
ਹਾਂ, ਬੂਛੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਜੋ ਵੀ ਆ ਤੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ।
ਤੁਹਾਡੇ ਸਾਹਮਣੇ। ਬਸ ਬਸ ਹਰਪ੍ਰੀਤ ਜੀ।
ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਤੇ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ।
ਹਾਂਜੀ ਹਾਂਜੀ।